ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਫਾਈਨਲੀ ਇੱਕ ਹਫ਼ਤੇ ਬਾਅਦ ਆਪਾਂ ਆਪਣੇ ਫਾਰਮ ਦੇ ਵਿੱਚ ਆ ਗਏ। ਜਲੰਧਰੋਂ ਅੱਜ ਮੈਂ 3 ਕੁ ਵਜੇ ਵਾਪਸ ਆ ਗਿਆ ਸੀਗਾ। 2 ਕੁ ਘੰਟੇ ਰੈਸਟ ਕੀਤੀ, ਇਹ ਤੋਂ ਬਾਅਦ ਧਾਰਾਂ ਧੂਰਾਂ ਦਾ ਕੰਮ ਹੋ ਗਿਆ। ਘਰ ਦੇ ਥੋੜ੍ਹੇ ਜਿਹੇ ਇੱਧਰ ਖੇਚਲਾ ਖੂਚਲਾ ਜੀ ਘੱਟ ਕਰਕੇ ਖੁਸ਼ ਨੇਗੇ। ਵਾਹਵਾ ਸਾਰਾ ਕੰਮ ਜਿਹਾ ਵਧਾਇਆ ਪਿਆ। ਮੈਂ ਅੱਜ ਲੱਗਿਆ ਨਹੀਂ ਕੰਮ, ਮੈਂ ਕਿਹਾ ਚੱਲ ਸਵੇਰੇ ਹੀ ਦੇਖਾਂਗੇ ਨਵਾਉਣ ਧੋਣ ਦਾ। ਅਤੇ ਜਿਹੜੀ ਸਾਡੀ ਆਉਣ ਸਾਰ ਡਿਸਕਸ਼ਨ ਹੋਈ ਅੱਜ ਫੈਮਿਲੀ ਨਾਲ, ਉਹ ਇਹ ਹੋਈ ਹੈ ਜਿਹੜੀ ਆਪਣੀ ਮੋਟੋ ਸੂਣ ਵਾਲੀ ਅੱਜ 15-16 ਕੁ ਦਿਨ ਰਹਿ ਗਏ ਇਹਦੇ ਵਿੱਚ ਸੂਣ ਵਾਲੇ, ਇਹਨੂੰ ਵੇਚਣ ਦੀਆਂ ਸਲਾਹਾਂ ਹੋ ਰਹੀਆਂ ਨੇ, ਜਿਹੜਾ ਸਾਰਿਆਂ ਨਾਲੋਂ ਵੱਧ ਔਖਾ ਕੰਮ ਆ ਮੇਰੇ ਲਈ। ਅਤੇ ਮੇਰਾ ਮਨ ਵੀ ਨਹੀਂ ਕਰਦਾ ਮੈਂ ਇੱਦਾਂ ਦੀ ਗੱਲ ਕਰਾਂ ਇਹਦੇ ਬਾਰੇ, ਕਿਉਂਕਿ ਮੇਰੀ ਫੇਵਰੇਟ ਝੋਟੀ ਰਹੀ ਆ ਸਾਰੇ ਫਾਰਮ 'ਚ ਹੁਣ ਤੱਕ। ਜਿੱਥੇ ਵੀ ਮੈਂ ਖੜ੍ਹਾ ਇਹਨੇ ਮੇਰੇ ਕੋਲ ਆ ਜਾਣਾ ਉਹਦੀ ਝੱਟ ਦੇ ਨੇ। ਮੈਂ ਉੱਧਰ ਤੁਰਿਆ ਫਿਰਦਾ ਵੀ ਇਹਨੂੰ ਬੋਲ ਮਾਰਦਾ, ਸਾਰਿਆਂ ਨਾਲੋਂ ਪਹਿਲਾਂ ਇਹਨੇ ਬੋਲਣਾ ਇੱਧਰੋਂ ਉਵੇਂ ਕਰਕੇ। ਅਤੇ ਤਿਆਰ ਬਹੁਤ ਸੋਹਣੀ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਬਾਬੇ ਦੀ ਕਿਰਪਾ ਨਾਲ ਫੀਡਾਂ ਫੂਡਾਂ ਆਪਾਂ ਚੰਗੀਆਂ ਪਾਈਆਂ ਨੇ, ਕਿਉਂਕਿ ਇਹ ਤੋਂ ਪਹਿਲਾਂ ਤਾਂ ਮਨ ਦੇ ਵਿੱਚ ਕਦੇ ਆਈ ਵੀ ਨਹੀਂ ਤੀ ਗੱਲ, ਕਦੇ ਸੋਚੀ ਵੀ ਨਹੀਂ ਤੀ ਵੀ ਇਹਨੂੰ ਵੀ ਵੇਚਣ ਬਾਰੇ ਆਪਾਂ ਸੋਚ ਸਕਦੇ ਹੈਗੇ। ਬਾਕੀ ਤਿਆਰ ਬਹੁਤ ਸੋਹਣੀ ਹੋ ਰਹੀ ਹੈਗੀ। ਲੇਵੇ 'ਚ ਕਾਣ ਜ਼ਰੂਰ ਆ, ਉਹ ਸਾਰੇ ਡਾਕਟਰਾਂ ਨੇ ਕਨਫਰਮ ਕਰਤਾ, ਕਹਿੰਦੇ ਇਹ ਸੂਣ ਤੋਂ ਬਾਅਦ ਜਦੋਂ ਖਾਲੀ ਕਰਤੀ ਉਦੋਂ ਨਿਕਲ ਜੂਗਾ, ਇਹ ਕੋਈ ਵੱਡੀ ਟੈਨਸ਼ਨ ਨਹੀਂ ਹੈਗੀ। ਵੀ ਜੇ ਚਾਰ ਨੇ ਇਹਨੂੰ ਪੇਠਾ ਚਾਰ ਦੋ, ਪੇਠੇ ਚਾਰ ਨਾਲ ਠੀਕ ਹੋ ਜਾਣ। ਇਹਨੇ ਮੈਨੂੰ ਬਿਲਕੁਲ ਵੀ ਪਰਾਂ ਨਹੀਂ ਹੋਣ ਦੇਣਾ, ਜਿੱਧਰ ਮੈਂ ਜਾਊਂਗਾ ਮੇਰੇ ਨਾਲ ਹੀ ਆਈ ਜਾਣਾ ਇੱਧਰ ਦੀ ਇੱਧਰ। ਇੰਨੀ ਕੁ ਜ਼ਿਆਦਾ ਪਿਆਰ ਕਰਦੀ ਹਾਂ ਇਹਨੂੰ, ਮੈਂ ਕਿਵੇਂ ਵੇਚ ਸਕਦਾ। ਇੱਕ ਵਾਰੀ ਜ਼ਰੂਰ ਮੈਨੂੰ ਤੁਹਾਡੇ ਹਿਸਾਬ ਨਾਲ ਜਿਹੜੀ ਤੁਹਾਨੂੰ ਸਹੀ ਲੱਗਦੀ ਹੈ ਰਾਏ, ਉਹ ਮੈਨੂੰ ਜ਼ਰੂਰ ਦਿਓ ਬਈ ਵੇਚਣੀ ਚਾਹੀਦੀ ਹੈ ਜਾਂ ਨਹੀਂ, ਕਿਉਂਕਿ ਪੈਸੇ ਤਾਂ ਥੋੜ੍ਹੇ ਟਾਈਮ ਬਾਅਦ ਫਿਰ ਵੀ ਕਮਾਏ ਜਾਣਗੇ। ਟਾਈਮ ਚਲੋ ਹੁਣ ਥੋੜ੍ਹਾ ਜਿਹਾ ਔਖਾ ਆਇਆ ਗਾ, ਕੱਲ੍ਹ ਨੂੰ ਸੌਖਾ ਵੀ ਆਊਗਾ, ਬਾਬਾ ਕਰੂ ਕਿਰਪਾ। ਪਰ ਮੈਨੂੰ ਇਹ ਲੱਗਦਾ ਇੰਨੇ ਪਿਆਰੇ ਐਨੀਮਲ, ਇੰਨੀ ਰੀਝ ਨਾਲ ਪਾਲਿਆ ਹੋਇਆ ਪਸ਼ੂ, ਇਹ ਨਹੀਂ ਦੁਬਾਰੇ ਮਿਲਣਾ ਹੁੰਦਾ ਛੇਤੀ। ਅਤੇ ਮਨ ਬਹੁਤ ਉਦਾਸ ਹੈ ਜਦੋਂ ਦਾ ਮੈਂ ਆਇਆ, ਜਦੋਂ ਦੀ ਇਹ ਗੱਲ ਸੁਣੀ ਹੈਗੀ ਘਰੋਂ। ਅਤੇ ਬਾਕੀ ਸਾਰੇ ਫਾਰਮ 'ਤੇ ਐਨੀਮਲ ਸਹੀ ਨੇ ਬਾਬੇ ਦੀ ਕਿਰਪਾ ਨਾਲ। ਦੁੱਧ ਜ਼ਰੂਰ ਘਟੇ ਹੋਏ ਨੇ ਦੋਨੇ ਗਾਈਂ ਅਤੇ ਝੋਟੀ ਆਪਣੀ। ਥੋੜ੍ਹਾ ਥੋੜ੍ਹਾ ਟਾਈਮ ਵੀ ਹੋ ਗਿਆ। ਬਾਕੀ ਸਿਹਤ ਸੰਭਾਲ ਜੀ ਜਦੋਂ ਘੱਟ ਜੇ ਇੱਕੋ ਲਖਤ ਪਸ਼ੂਆਂ ਦੀ, ਫਿਰ ਦੁੱਧ ਥੋੜ੍ਹਾ ਥੋੜ੍ਹਾ ਊਂ ਵੀ ਤੋੜ ਜਾਂਦੇ ਨੇ ਪਸ਼ੂ। ਬਾਕੀ ਜਿਮਨੀ ਵਰਗੇ, ਚਨਾਬ ਵਰਗੇ ਖੜ੍ਹੇ ਨੇ। ਚਨਾਬ ਢਿੱਡ ਦੁਬਾਰੇ ਫੇਰ ਕਰ ਗਿਆ, 5-7 ਦਿਨ ਖੁੱਲ੍ਹਾ ਰੱਖਿਆ ਕਰਦੇ ਨੇ, ਨਿਰੇ ਪੱਠੇ ਖਾ ਜਾਂਦੇ ਨੇ ਖੁੱਲ੍ਹੇ ਫਿਰਦੇ ਦੋਨੇ ਇਹ। ਮੈਂ ਤਾਂ ਇਹਨਾਂ ਨੂੰ ਬੰਨ੍ਹ ਕੇ ਰੱਖਦਾ ਹੁੰਦਾ। ਬਾਕੀ ਗੋਰੀ ਫੀਡ ਫੂਡ ਚੱਲੀ ਜਾਂਦੀ ਇਹਨਾਂ ਸਾਰਿਆਂ ਦੀ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ ਸਾਰੇ ਭਰਾ। ਤੁਹਾਡੀ ਸਾਰਿਆਂ ਦੀ ਬਦੌਲਤ ਆਪਾਂ ਨੇ 2-4 ਮਹੀਨਿਆਂ ਦੇ ਵਿੱਚ ਚੈਨਲ ਮੋਨੀਟਾਈਜ਼ ਕੀਤਾ ਹੈਗਾ। ਵੀਡੀਓ ਨੂੰ ਹੁਣ ਜ਼ਰੂਰ ਵੱਧ ਤੋਂ ਵੱਧ ਸਾਰੀ ਦੇਖਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਆ। ਅਤੇ ਲਾਈਕ ਵੀ ਜ਼ਰੂਰ ਕਰਿਆ ਕਰੋ ਆਪਣੇ ਯਾਰਾਂ ਬੇਲੀਆਂ ਨਾਲ, ਜਿਨ੍ਹਾਂ ਨਾਲ ਤੁਹਾਡੀ ਫਾਰਮ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਜਾਂ ਆਪਣੀਆਂ ਟੂਰ ਵਾਲੀਆਂ ਵੀਡੀਓ ਆਉਣਗੀਆਂ, ਟੂਰ ਦੇ ਘੁੰਮਣ ਘੁਮਾਉਣ ਵਾਲੀਆਂ ਸਲਾਹਾਂ ਹੁੰਦੀਆਂ ਹੁੰਦੀਆਂ ਨੇ, ਉਹਨਾਂ ਨਾਲ ਜ਼ਰੂਰ ਮੇਰਾ ਚੈਨਲ ਇੱਕ ਇੱਕ ਵਾਰੀ ਦੋ ਦੋ ਵਾਰੀ ਸ਼ੇਅਰ ਕਰਿਆ ਕਰੋ। ਰਿਕੁਐਸਟ ਹੈਗੀ ਸਾਰਿਆਂ ਨੂੰ। ਥੋੜ੍ਹਾ ਜਿਹਾ ਹੁਣ ਆਪਾਂ ਨੇ ਵੀਡੀਓ ਵਾਲਾ ਕੰਮ ਫੇਸਬੁੱਕ 'ਤੇ, YouTube 'ਤੇ, ਇੰਸਟਾਗ੍ਰਾਮ 'ਤੇ ਖਿੱਚ ਕੇ ਰੱਖਣਾ। ਜੇ ਤੁਸੀਂ ਸਪੋਰਟ ਕਰੋਗੇ ਤਾਂ ਹੀ ਪੋਸੀਬਲ ਆ। ਬਾਕੀ ਮਿਹਨਤ ਮੇਰੇ ਵੱਲੋਂ ਪੂਰੀ ਜ਼ੋਰਾਂ 'ਤੇ ਹੈਗੀ।
ਮੈਂ ਜਦੋਂ ਵੀ ਮੈਨੂੰ 2-4 ਮਿੰਟਾਂ ਦਾ ਟਾਈਮ ਲੱਗਦਾ, ਮੈਂ ਵੀਡੀਓ ਕੱਢਣ ਦਾ ਇੱਕ ਨਾ ਵੀਡੀਓ ਬੇਸ਼ੱਕ ਸ਼ਾਰਟ ਹੀ ਕੱਢਾਂ, ਮੈਂ ਮੇਰੇ ਮਨ 'ਚ ਹੁੰਦਾ ਵੀ ਇੱਕ ਦੀ ਸ਼ਾਰਟ ਵੀਡੀਓ ਬਣਾ ਕੇ ਤਾਂ ਘੱਟੋ ਘੱਟ ਅਪਲੋਡ ਕੀਤੀ ਜਾਵੇ। ਬਾਕੀ ਤੁਸੀਂ ਜ਼ਰੂਰ ਮੇਰਾ ਸਾਥ ਦਿਓ ਹਰੇਕ ਵੀਡੀਓ ਦੀ ਤਰ੍ਹਾਂ, ਜਿਵੇਂ ਤੁਸੀਂ ਹੁਣ ਤੱਕ ਦਿੱਤਾ ਹੈਗਾ। ਇਹ ਮੈਨੂੰ ਕਨਫਿਊਜ਼ਨ ਜ਼ਰੂਰ ਮੇਰੀ ਦੂਰ ਕਰਿਓ ਵੀ ਸੇਲ ਕਰਨੀ ਚਾਹੀਦੀ ਹੈ ਝੋਟੀ ਆਪਣੀ ਮੋਟੋ ਕਿ ਨਹੀਂ। ਬਹੁਤ ਸੋਹਣੀ ਤਿਆਰ ਹੋ ਰਹੀ ਹੈ ਯਾਰ। ਮੈਨੂੰ ਕੋਈ ਬਾਹਲਾ ਦੁੱਧ ਦਾ ਲਾਲਚ ਨਹੀਂ ਹੈਗਾ ਵੀ 15 ਲੀਟਰ ਕੱਢੇ, 14 ਲੀਟਰ। ਮੈਨੂੰ ਉਮੀਦ ਹੈ ਇਹ ਤੋਂ ਬਸ ਇੱਕ ਫੈਕਟਰ ਹੈਗਾ ਵੀ 13-14 ਲੀਟਰ ਇਹਨੇ ਪਹਿਲੇ ਸੂਏ ਕੱਢਣਾ ਹੀ ਕੱਢਣਾ ਬਾਬੇ ਦੀ ਕਿਰਪਾ ਨਾਲ। ਬਾਕੀ ਇਹਨੇ ਵੀ 12-13 ਲੀਟਰ ਪਹਿਲੇ ਸੂਏ ਕੱਢਤਾ ਸੀਗਾ। ਬਾਕੀ ਦੇਖਦੇ ਹਾਂ ਯਾਰ, ਮਾੜਾ ਟਾਈਮ ਦੱਸ ਕੇ ਨਹੀਂ ਆਉਂਦਾ ਹੁੰਦਾ ਕਿਸੇ ਤੋਂ। ਤੇ ਬਾਕੀ ਗੱਲ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਰਾਂਗੇ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ। ਧੰਨਵਾਦ।